ਉਹ ਆਪਣੇ ਭਗਤਾਂ ਦੇ ਜਿਹੜੇ ਦੁੱਖ ਰੋਗ ਨੇ ਉਹ ਕੱਟ ਦਿੰਦਾ, ਔਰ ਔਰ ਉਹਦਾ ਸਾਨੂੰ ਬਚਨ ਜਿਹੜਾ ਹੈ ਉਹ ਮੰਨਣਾ ਪਏਗਾ। ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੇਲੇ ਨਾ ਇੱਕ ਸਿੱਖ ਹੋਇਆ ਉਹਨਾਂ ਦਾ ਭਾਈ ਕੈਂਠਾ ਜੀ, ਜਿਹਦੀਆਂ ਅੱਖਾਂ ਨਹੀਂ ਸਨ। ਸਾਨੂੰ ਤਾਂ ਸਾਡੇ ਤਾਂ ਸਾਰੇ ਅੰਗ ਪੈਰ ਅੱਜ ਸਹੀ ਸਲਾਮਤ ਨੇ, ਪਰ ਉਹ ਭਾਈ ਕੈਂਠਾ ਜੀ ਉਹਦੀਆਂ ਅੱਖਾਂ ਜਿਹੜੀਆਂ ਨਹੀਂ ਸਨ, ਨੇਤਰਹੀਣ ਸੀ। ਤੇ ਕਿ ਬੜੀ ਸੰਗਤ ਕਰਦਾ ਸੀ ਉਹ ਤੇ ਬੜੀ ਉਹ ਵਡਿਆਈ ਸੁਣਦਾ ਸੀ ਛੇਵੇਂ ਪਾਤਸ਼ਾਹ ਦੀ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਸੀਸ ਤੇ ਕਲਗੀ ਲਾ ਕੇ ਰੱਖਦੇ ਨੇ, ਬੜੇ ਉੱਚੇ ਲੰਮੇ ਜਵਾਨ ਨੇ, ਬੜੇ ਸੋਹਣੇ ਨੇ, ਬੜਾ ਚਿਹਰੇ ਤੇ ਨੂਰ ਹੈ ਉਹਨਾਂ ਦੇ, ਬੜੀ ਵਡਿਆਈ ਸੁਣਦਾ ਸੀ। ਪਰ ਇੰਨਾ ਭਰੋਸਾ ਬਣ ਗਿਆ, ਇੰਨਾ ਬਣ ਗਿਆ, ਹਰ ਸਮੇਂ ਉਹਨਾਂ ਨੂੰ ਯਾਦ ਕਰਿਆ ਕਰੇ, ਉਹਨਾਂ ਨੂੰ ਯਾਦ ਕਰਕੇ ਰੋਣ ਲੱਗ ਜਾਇਆ ਕਰੇ, ਵੈਰਾਗ ਦੇ ਵਿੱਚ ਆ ਜਾਇਆ ਕਰੇ। ਕੀ ਹੋਇਆ, ਇੱਕ ਦਿਨ ਸਮਾਂ ਆਇਆ, ਕੀ ਦੇਖਦਾ ਮਹਾਰਾਜ ਉਹਦੇ ਘਰ ਦੇ ਬਾਹਰ ਆਏ, ਕਹਿਣ ਲੱਗੇ ਭਾਈ ਕੈਂਠਿਆ ਬਾਹਰ ਨਿਕਲ। ਕਹਿਣ ਲੱਗਾ ਅੱਜ ਤੱਕ ਮੈਨੂੰ ਕਿਸੇ ਨੇ ਇੰਨੇ ਪਿਆਰ ਦੇ ਨਾਲ ਆਵਾਜ਼ ਨਹੀਂ ਮਾਰੀ, ਇਹ ਕੌਣ ਹੈ? ਜਦੋਂ ਦੇਖਦਾ ਨਾ ਬਾਹਰ ਜਦੋਂ ਜਾਂਦਾ, ਕਹਿਣ ਲੱਗੇ ਮੈਂ ਉਹੀ ਹਾਂ ਜਿਹਨੂੰ ਤੂੰ ਰੋਜ਼ ਯਾਦ ਕਰਦਾ ਸੀ, ਆਖੋ ਸਤਨਾਮ, ਜਿਹਨੂੰ ਰੋਜ਼ ਯਾਦ ਕਰਦਾ ਸੀ। ਕਹਿਣ ਲੱਗਾ ਮੈਂ ਮੇਰੇ ਇੰਨੇ ਮਾੜੇ ਕਰਮ ਨੇ, ਪਤਾ ਨਹੀਂ ਮੈਂ ਕਿੰਨੇ ਮਾੜੇ ਕਰਮ ਕੀਤੇ ਹੋਣਗੇ ਕਿ ਮੇਰੀਆਂ ਅੱਖਾਂ ਹੀ ਨਹੀਂ, ਮੈਂ ਦੇਖ ਨਹੀਂ ਸਕਦਾ, ਮੈਂ ਤੁਹਾਡੇ ਦਰਸ਼ਨ ਨਹੀਂ ਕਰ ਸਕਦਾ। ਪਰ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਬੜੇ ਖੁਸ਼ ਹੋਏ, ਬੜੇ ਪ੍ਰਸੰਨ ਹੋਏ। ਕਹਿਣ ਲੱਗੇ ਮੰਗ ਕੀ ਮੰਗਦਾ ਤੂੰ, ਮੰਗ ਜੋ ਤੇਰੇ ਮਨ ਦੀ ਚਾਹਨਾ, ਤੂੰ ਮੰਗ ਕੀ ਮੰਗਦਾ, ਅੱਜ ਤੇਰੇ ਤੇ ਬੜੇ ਖੁਸ਼ ਹਾਂ। ਕਹਿਣ ਲੱਗਾ ਮਹਾਰਾਜ ਮੇਰੇ ਇੰਨੇ ਮਾੜੇ ਕਰਮ, ਮੈਂ ਤੁਹਾਡੇ ਦਰਸ਼ਨ ਨਹੀਂ ਕਰ ਸਕਦਾ, ਮੈਂ ਕੁਝ ਨਹੀਂ ਮੈਨੂੰ ਚਾਹੀਦਾ। ਮਹਾਰਾਜ ਕਹਿੰਦੇ ਜਾ, ਫਿਰ ਤੇਰੀਆਂ ਅੱਖਾਂ ਦੀ ਜੋਤ ਤੇਰੀ ਵਾਪਸ ਆ ਜਾਏਗੀ। ਉਹਦੀਆਂ ਕਿਰਪਾ ਕੀਤੀ ਪਾਤਸ਼ਾਹ ਨੇ, ਉਹਦੀ ਅੱਖਾਂ ਦੀ ਜੋਤ ਵਾਪਸ ਆਈ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਦੇਖਦਾ ਤੱਕਦਾ, ਮਹਾਰਾਜ ਫੇਰ ਕਹਿਣ ਲੱਗੇ ਵੀ ਹੁਣ ਤੇ ਤੇਰੀਆਂ ਅੱਖਾਂ ਵੀ ਵਾਪਸ ਆ ਗਈਆਂ, ਤੂੰ ਮੰਗ ਕੀ ਚਾਹੁੰਦਾ, ਹੁਣ ਤੇ ਸਭ ਕੁਝ ਤੂੰ ਦੇਖ ਸਕਦਾ। ਬੜਾ ਖੁਸ਼ ਹੋਇਆ, ਕਹਿਣ ਲੱਗਾ ਮਹਾਰਾਜ ਤੁਹਾਡੇ ਦਰਸ਼ਨਾਂ ਦੀ ਮੇਰੇ ਮਨ ਦੇ ਵਿੱਚ ਬੜੀ ਚਾਹਨਾ ਸੀ, ਮੈਂ ਤੁਹਾਡੇ ਦਰਸ਼ਨ ਕਰਨੇ ਸੀ, ਬਸ ਕਿਰਪਾ ਕਰੋ ਜੇ ਤੁਸੀਂ ਇੰਨੇ ਤਰੁੱਠੇ ਹੋ ਨਾ, ਕਿਰਪਾ ਕਰੋ ਜਿਹੜੀਆਂ ਮੈਨੂੰ ਅੱਖਾਂ ਦਿੱਤੀਆਂ ਨਾ, ਇਹ ਫੇਰ ਅੱਗੇ ਵਾਂਗੂ ਨੇਤਰਹੀਣ ਹੀ ਕਰ ਦਿਓ। ਆਖੋ ਸਤਨਾਮ। ਕਿਉਂ? ਇਹਨਾਂ ਅੱਖਾਂ ਨੂੰ ਤੁਹਾਡਾ ਦੀਦਾਰ ਸੀ, ਅੱਜ ਤੋਂ ਮੈਂ ਨਹੀਂ ਚਾਹੁੰਦਾ ਕਿ ਮੈਂ ਕਿਸੇ ਹੋਰ ਵੱਲ ਵੇਖਾਂ, ਅੱਜ ਤੋਂ ਮੈਂ ਇਹ ਨਹੀਂ ਚਾਹੁੰਦਾ ਮੈਨੂੰ ਇਹਨਾਂ ਅੱਖਾਂ ਨਾਲ ਕੋਈ ਹੋਰ ਦਿਸੇ, ਕਿਸੇ ਹੋਰ ਦੇ ਦੀਦਾਰ ਹੋਣ। ਇਹਨਾਂ ਅੱਖਾਂ ਨੂੰ ਤੁਹਾਡੇ ਦਰਸ਼ਨਾਂ ਦੀ ਪਿਆਸ ਸੀ, ਅੱਜ ਮੇਰੀ ਇਹ ਪਿਆਸ ਜਿਹੜੀ ਹੈ ਮਿਟ ਗਈ। ਇਸ ਕਰਕੇ ਆਪਾਂ ਵੀ ਗੁਰੂ ਦੀ ਬਾਣੀ ਪੜ੍ਹੀਏ, ਗੁਰੂ ਨੇ ਜੋ ਸਾਨੂੰ ਸਮਝਾਇਆ ਉਹਦੇ ਤੇ ਚੱਲੀਏ।
ਸਾਡੇ ਵਾਸਤੇ ਕਿੰਨੀਆਂ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਕਿੰਨਾ ਕਿੰਨਾ ਕੁਝ ਸਾਡੇ ਕਰਕੇ ਸਹਾਰਿਆ। ਇਸ ਕਰਕੇ ਅੰਮ੍ਰਿਤ ਛਕੀਏ, ਬਾਣੀ ਬਾਣੇ ਦੇ ਧਾਰਨੀ ਹੋਈਏ, ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਪ੍ਰਭ ਆਪੇ ਮਿਲੇ। ਸ਼ਲੋਕ।